ਤਾਂ ਗੱਲ ਪਟਿਆਲਾ ਦੀ ਕਰ ਲੈਂਦੇ ਹਾਂ, ਜਿੱਥੇ ਕਿ ਕ੍ਰਿਮੀਨਲ ਵਿਅਕਤੀਆਂ ਨੂੰ ਤੁਰੰਤ ਗ੍ਰਿਫਤਾਰ ਕਰਨ ਸੰਬੰਧੀ ਚਲਾਈ ਗਈ ਮੁਹਿੰਮ ਤਹਿਤ ਕਾਰਵਾਈ ਕਰਦੇ ਥਾਣਾ ਸ਼ਤਰਾਣਾ ਦੀ ਟੀਮ ਦੇ ਵੱਲੋਂ 18 ਘੰਟਿਆਂ ਵਿੱਚ ਪੰਜਾਬ ਹਰਿਆਣਾ ਬਾਰਡਰ ਤੇ ਹੋਏ ਕਰਿੰਦੇ ਦੇ ਅੰਨੇ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਦੌਰਾਨ ਤਫਤੀਸ਼ ਦੋਸ਼ੀ ਅਸ਼ੋਕ ਕੁਮਾਰ ਨੂੰ ਗ੍ਰਿਫਤਾਰ ਕਰਕੇ ਉਸ ਦੇ ਪਾਸੋਂ ਮ੍ਰਿਤਕ ਅਨਿਕੇਤ ਕੁਮਾਰ ਸਿੰਘ ਨੂੰ ਮਾਰਨ ਲਈ ਵਰਤੀ ਗਈ ਕਟਿੰਗ ਵਾਲੀ ਕੈਂਚੀ ਅਤੇ ਮ੍ਰਿਤਕ ਦਾ ਮੋਬਾਈਲ ਫੋਨ ਹੈ ਜਿਹੜਾ ਕਿ ਉਸ ਨੂੰ ਵੀ ਬਰਾਮਦ ਕੀਤਾ ਗਿਆ।
ਸੀਨੀਅਰ ਕਪਤਾਨ ਪੁਲਿਸ ਪਟਿਆਲਾ ਸ਼੍ਰੀ ਵਰੁਣ ਸ਼ਰਮਾ, ਉਹਨਾਂ ਦੀ ਗਾਈਡੈਂਸ ਅੰਡਰ ਪਟਿਆਲਾ ਪੁਲਿਸ ਵੱਲੋਂ ਜਿਹੜੀ ਕ੍ਰਾਈਮ ਵਿਰੁੱਧ ਤੇ ਕ੍ਰਿਮੀਨਲਸ ਦੇ ਵਿਰੁੱਧ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਪਟਿਆਲਾ ਪੁਲਿਸ ਨੂੰ ਇੱਕ ਕੱਲ੍ਹ ਵੱਡੀ ਸਫਲਤਾ ਮਿਲੀ, ਜਦੋਂ ਅਸੀਂ ਪਿਛਲੇ ਦਿਨੀ 17 ਤਰੀਕ ਨੂੰ ਰਾਤ ਨੂੰ ਪੰਜਾਬ ਹਰਿਆਣਾ ਬਾਰਡਰ ਤੇ ਪਿੰਡ ਚਿੱਚੜਵਾਲ ਵਿੱਚ ਠੇਕੇ ਤੇ ਕੰਮ ਕਰਦੇ ਲੜਕੇ ਅਨਿਕੇਤ ਦਾ, ਜਿਹਦਾ ਮਰਡਰ ਕੀਤਾ ਗਿਆ ਸੀਗਾ ਤੇਜ਼ਧਾਰ ਹਥਿਆਰਾਂ ਨਾਲ, ਉਹਦੇ ਕਤਲ ਦੇ ਵਿੱਚ ਜਿਹੜਾ ਮੇਨ ਦੋਸ਼ੀ ਹੈ ਅਸ਼ੋਕ ਕੁਮਾਰ ਉਰਫ ਸ਼ੌਂਕੀ, ਉਸੇ ਪਿੰਡ ਦਾ ਚਿੱਚੜਵਾਲ ਦਾ ਰਹਿਣ ਵਾਲਾ, ਉਹਨੂੰ ਕੱਲ੍ਹ ਅਸੀਂ ਗ੍ਰਿਫਤਾਰ ਕਰ ਲਿਆ ਹੈ ਤੇ ਉਹਨੂੰ ਗ੍ਰਿਫਤਾਰ ਕਰਕੇ ਉਹ ਤੋਂ ਇੱਕ ਜਿਹੜੀ ਕਤਲ ਦੇ ਵਿੱਚ ਵਰਤੀ ਕੈਂਚੀ ਤੇ ਨਾਲ ਜਿਹੜਾ ਉਹ ਮ੍ਰਿਤਕ ਦਾ ਫੋਨ ਚੋਰੀ ਕਰਕੇ ਲੈ ਕੇ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕਿਆ ਹੈ।
ਸਰ, ਕਾਰਨ ਕੀ ਸੀ?
ਜਿਹੜਾ ਇਹ ਅਸ਼ੋਕ ਕੁਮਾਰ ਸ਼ੋਕੀ ਹੈ, ਇਹ ਚਿੱਚੜਵਾਲ ਦਾ ਹੀ ਰਹਿਣ ਵਾਲਾ ਤੇ ਅਨਿਕੇਤ ਪਿਛਲੇ 6 ਮਹੀਨਿਆਂ ਤੋਂ ਚਿੱਚੜਵਾਲ ਪਿੰਡ ਦੇ ਵਿੱਚ ਜਿਹੜਾ ਬਣਿਆ ਹੋਇਆ ਹੈ ਠੇਕਾ, ਉੱਥੇ ਕੰਮ ਕਰਦਾ ਸੀ। ਇਹਦੇ ਅਨਿਕੇਤ ਨਾਲ ਉੱਥੋਂ ਸ਼ਰਾਬ ਵਗੈਰਾ ਲੈਂਦਾ ਸੀ ਇਹ, ਤੇ ਅਨਿਕੇਤ ਨੇ ਤੋਂ ਕੱਪੜੇ ਮੰਗਵਾਏ ਸੀ ਕਿਉਂਕਿ ਇਹ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ, ਤੇ ਕੁਛ ਹੋਰ ਪੈਸੇ ਵੀ ਅਨਿਕੇਤ ਨੇ ਇਹਦੇ ਦੱਸਣ ਮੁਤਾਬਕ ਇਹ ਤੋਂ ਲਏ ਸੀਗੇ ਤੇ ਇਹਨੇ ਕਰੀਬ 3500-3600 ਰੁਪਏ ਤੋਂ ਲੈਣਾ ਸੀ। ਇਹ 16 ਤਰੀਕ ਨੂੰ ਸ਼ਾਮ ਨੂੰ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਤੇ 17 ਨੂੰ ਇਹ ਸ਼ਾਮ ਨੂੰ ਜਾਂਦਾ ਹੋਇਆ ਆਪਣੇ ਦੁਕਾਨ ਤੋਂ ਜਦੋਂ ਵਾਪਸ ਜਾ ਰਿਹਾ ਸੀ, ਇਹ ਕੈਂਚੀ ਲੈ ਕੇ ਗਿਆ ਤੇ ਇਹਨੇ ਕਤਲ ਦੇ ਇਰਾਦੇ ਨਾਲ ਪਹਿਲਾਂ ਸ਼ਰਾਬ ਪੀਤੀ ਅਨਿਕੇਤ ਦੇ ਨਾਲ, ਉਸ ਤੋਂ ਬਾਅਦ ਉਹਦੇ ਗਲੇ ਦੇ ਵਿੱਚ ਕੈਂਚੀਆਂ ਮਾਰ ਕੇ ਉਹਦਾ ਕਤਲ ਕਰਤਾ ਤੇ ਉਸ ਤੋਂ ਬਾਅਦ ਉਹਦੀ ਬਾਡੀ ਠੇਕੇ ਦੇ ਪਿਛਲੇ ਪਾਸੇ ਸੁੱਟਤੀ। ਇਹ ਕੱਲ੍ਹ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਾਮਲੇ ਦੇ ਵਿੱਚ ਅਸੀਂ 11 ਨੰਬਰ ਮੁਕੱਦਮਾ ਜਿਹੜਾ 18 ਜਨਵਰੀ ਨੂੰ ਥਾਣਾ ਪਾਤੜਾਂ ਦੇ ਵਿੱਚ ਅੰਡਰ ਸੈਕਸ਼ਨ 302 ਦਰਜ ਕੀਤਾ ਸੀ ਨਾਮਲੂਮ ਵਿਅਕਤੀਆਂ ਦੇ ਖਿਲਾਫ।
ਨੀਚੇ ਜਾ ਥੋੜਾ। ਆਈਡੀਆ ਲਿਖ ਜਾਏਗੀ।
ਪਰ ਹੁਣ ਅਸੀਂ ਕੱਲ੍ਹ ਇਹਦੇ ਵਿੱਚ ਜਿਹੜਾ ਦੋਸ਼ੀ ਅਸ਼ੋਕ ਕੁਮਾਰ ਸ਼ੌਕੀ ਨੂੰ ਗ੍ਰਿਫਤਾਰ ਕਰਕੇ ਉਹ ਤੋਂ ਕਤਲ 'ਚ ਵਰਤੀ ਕੈਂਚੀ ਤੇ ਇੱਕ ਜਿਹੜਾ ਉਹਦਾ ਅਨਿਕੇਤ ਦਾ ਫੋਨ ਚੋਰੀ ਕਰਕੇ ਲੈ ਗਿਆ ਸੀ, ਉਹ ਰਿਕਵਰ ਕਰਾ ਲਿਆ। ਜਿਵੇਂ ਪਹਿਲਾਂ ਵੀ ਪਟਿਆਲਾ ਪੁਲਿਸ ਨੇ ਜਿੰਨੇ ਵੀ ਅੰਨੇ ਕਤਲ ਦੇ ਕੇਸ ਹੈ ਸਾਰੇ ਟਰੇਸ ਕੀਤੇ ਨੇ, ਇਹ ਵੀ ਜਿਹੜਾ ਮੇਨ ਬਲਾਈਂਡ ਮਰਡਰ ਕੇਸ ਸੀਗਾ, ਇਹ ਅਸੀਂ 24 ਆਵਰਸ ਦੇ ਵਿੱਚ ਵਿੱਚ ਟਰੇਸ ਕਰਕੇ ਜਿਹੜਾ ਮੇਨ ਦੋਸ਼ੀ ਹੈ ਉਹਨੂੰ ਅਰੈਸਟ ਕਰ ਲਿਆ।
ਹੋਰ
ਦੋਸ਼ੀ ਦੀ ਉਮਰ ਕਿੰਨੀ ਹੈ ਜੀ?
ਦੋਸ਼ੀ ਦੀ ਉਮਰ 25 ਤੋਂ 30 ਸਾਲ ਹੈ ਤੇ ਜਿਹੜਾ ਮ੍ਰਿਤਕ ਹੈ ਉਹਦੀ ਉਮਰ ਵੀ ਕਰੀਬ 25 ਸਾਲ ਸੀਗੀ।
ਸਰ, ਇਹ ਕੱਲੀ ਹੱਦ ਤੱਕ ਕਦੀ ਭੂਮਿਕਾ ਕੱਲੇ ਦੀ ਹੈ ਸਾਹਮਣੇ ਆਈ?
ਹਾਂ, ਇਹਨੇ ਇਕੱਲੇ ਨੇ ਹੀ ਹੁਣ।